ਅਹ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਤੁਸੀਂ ਦੇਖ ਸਕਦੇ ਆ ਆ ਵੀਹਵਾਂ ਫ੍ਰੀ ਮੈਡੀਕਲ ਕੈਂਪ ਪਿੰਡ ਅਕਾਲਗੜ੍ਹ ਵਿੱਚ ਲੱਗਾ ਆ। ਆ ਰਜਿਸਟ੍ਰੇਸ਼ਨ ਦੀਆਂ ਲਾਈਨਾਂ ਲੱਗੀਆਂ ਹੈ, ਤਾਂ ਲੋਕ ਇੱਥੋਂ ਆਪਣਾ ਨਾਂ ਤੇ ਇਨਫੋਰਮੇਸ਼ਨ ਦੇ ਰਹੇ ਆ, ਰਜਿਸਟ੍ਰੇਸ਼ਨ ਦੇ ਕਰ ਰਹੇ ਆ। ਤਾਂ ਇੱਧਰ ਰਾਈਟ ਸਾਈਡ ਦੇ ਉੱਤੇ ਬੂਥ ਲੱਗੇ ਹੋਏ ਆ ਸਾਰੇ ਡਾਕਟਰਾਂ ਦੇ। ਜਿਹੜੀ ਜਿਹੜੀ ਵੀ ਕੋਈ ਮੈਡੀਕਲ ਇਸ਼ੂ ਜਿਹਨੂੰ ਹੈਗਾ, ਉਹ ਫਿਰ ਉੱਥੇ ਗਾਂਹ ਜਾ ਕੇ ਇੱਥੋਂ ਪਰਚੀ ਕਟਾ ਕੇ ਗਾਂਹ ਉੱਧਰ ਜਾ ਰਹੇ ਆ, ਉੱਧਰ ਡਾਇਗਨੋਸ ਹੋ ਰਿਹਾ। ਇੱਧਰਲੇ ਪਾਸੇ ਡਾਇਗਨੋਸ ਹੋ ਰਿਹਾ ਹਰੇਕ ਬਿਮਾਰੀ। ਤੇ ਮੇਰੇ ਨਾਲ ਨੇ ਜੀ ਮਹਿੰਦਰਪਾਲ ਸਿੰਘ ਵਿਰਕ, ਮਹਿੰਦੀ ਭਾਜੀ ਸਾਡੇ ਵੈਨਕੂਵਰ ਸਰੀ ਤੋਂ ਆਏ ਹੋ ਆ, ਤੇ ਇਹ ਸਪੈਸ਼ਲ ਸਾਡੇ ਨਾਲ ਕੈਂਪ ਤੇ ਆਉਂਦੇ ਆ। ਇਹ ਮੇਰੇ ਖਿਆਲ ਤੁਸੀਂ ਤੀਜੀ ਵਾਰ ਆਏ ਹੋ ਇਸ ਕੈਂਪ ਤੇ।
ਤੀਜੀ ਵਾਰ ਐਤਕੀ ਆਇਆ, ਅੱਗੇ ਨਾਲੋਂ
ਆ ਸਾਡੇ ਕੋਲ ਆਏ ਨੇ ਜੀ ਬਲਦੀਪ ਸਿੰਘ ਗਿੱਲ, ਮੇਨ ਆਰਗੇਨਾਈਜ਼ਰ ਕੈਂਪ ਦੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ ਆ ਤੇ ਤੁਸੀਂ ਸਾਡੀ ਹੈਲਪ ਵੀ ਬਹੁਤ ਕੀਤੀ ਐਡਵਰਟਾਈਜ਼ਮੈਂਟ ਵਿੱਚ। ਉਸ ਤੋਂ ਬਾਅਦ ਇਲਾਕੇ ਦਾ, ਸਾਡੇ ਪਿੰਡ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਥ ਦੇਣ ਲਈ। ਇਹ ਸਾਰਾ ਕੁਝ ਉਹਨਾਂ ਦਾ ਕੀਤਾ ਆ ਕਰਕੇ, ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੈ, ਇਹ ਪੂਰਾ ਇੱਕ ਟੀਮ ਵਰਕ ਆ। ਬਾਕੀ ਆ ਤੁਹਾਨੂੰ ਮੈਂ ਨਾਲ ਦੀ ਨਾਲ ਸਾਰਾ ਦੱਸ ਦਿੰਦਾ ਕੀ ਕੀ ਚੱਲਦਾ ਪਿਆ। ਇੱਥੇ ਸਾਰੇ ਵੱਖ-ਵੱਖ ਸਟਾਲ ਚੱਲਦੇ ਆ। ਆਹ ਸਰਜੀਕਲ ਦਾ ਚੈੱਕਅਪ ਚੱਲਦਾ ਪਿਆ, ਮੋਹਰੇ ਉੱਥੇ ਅੱਖਾਂ ਦਾ ਚੱਲਦਾ ਪਿਆ। ਇੱਥੇ ਸਾਰਾ ਅੱਖਾਂ ਦਾ ਚੱਲਦਾ ਪਿਆ। ਇਹੀ ਟੀਮ ਹੈ ਜਿਹੜੀ ਪਿਛਲੇ ਵੀਹ ਸਾਲ ਤੋਂ ਲਗਾਤਾਰ ਆਉਂਦੇ ਨੇ। ਤੇ ਉਧਰ ਡਾਕਟਰ ਕਪਲਪ੍ਰੀਤ ਨੇ, ਜਿਹੜੇ ਕਿ ਏਸ਼ੀਆ ਦੇ ਸਭ ਤੋਂ ਵੱਧ ਆਪਰੇਸ਼ਨ ਕਰਨ ਵਾਲੇ ਡਾਕਟਰ ਨੇ। ਇੱਥੇ ਸਾਰਾ ਸ਼ੂਗਰ ਦਾ ਚੈੱਕਅਪ, ਬਲੱਡ ਪ੍ਰੈਸ਼ਰ, ਉਹ ਸਾਰੀ ਤਰ੍ਹਾਂ ਦਾ ਇੱਥੇ ਚੈੱਕਅਪ ਕੀਤਾ ਜਾਂਦਾ। ਤੇ ਬਾਕੀ ਤੁਸੀਂ ਖੁਦ ਦੇਖ ਸਕਦੇ ਆ। ਬਾਕੀ ਇਹ ਕਿ ਨਾਲ ਦੀ ਨਾਲ ਇੱਥੇ ਲੰਗਰ ਚੱਲ ਰਿਹਾ।
ਇੱਥੇ ਜਨਾਬ ਚੈੱਕ ਕਰਕੇ, ਨਿਗਾਹ ਚੈੱਕ ਕਰਕੇ
ਇੱਥੇ ਐਨ- ਇੱਥੇ ਚੈੱਕ ਕਰਦੇ ਆ ਤੇ ਨਾਲ ਦੀ ਨਾਲ ਇੱਧਰਲੇ ਪਾਸੇ ਜਿਹੜੀਆਂ ਐਨਕਾਂ ਆ, ਉਹ ਪ੍ਰੋਵਾਈਡ ਕਰੀ ਜਾ ਰਹੇ ਆ।
ਪ੍ਰਸਕ੍ਰਾਈਬ ਕਰ ਰਹੇ ਆ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਾਫੀ ਵਧੀਆ ਲੱਗ ਰਿਹਾ ਤੇ ਕਾਫੀ ਇੰਪਰੂਵਮੈਂਟ ਆ।
ਜੀ।
ਸਾਰੇ ਜਿਹੜੇ ਲੋਕੀ ਰਜਿਸਟ੍ਰੇਸ਼ਨ ਕਰਾ ਰਹੇ ਆ, ਬਹੁਤ ਵਧੀਆ ਲੱਗ ਰਿਹਾ ਵੀ ਸਾਰਾ ਕੰਮ ਤਾਂ ਜਿੱਦਾਂ ਲੋੜਵੰਦ ਜਿੱਦਾਂ ਲੋਕੀ ਹੈਗੇ ਆ, ਉਹ ਆ ਰਹੇ ਆ ਤੇ ਬਟ ਚੰਗਾ ਲੱਗ ਰਿਹਾ ਵੀ ਇਹ ਕੰਮ ਤਾਂ ਮੋਸਟਲੀ ਸਰਕਾਰਾਂ ਨੂੰ ਕਰਨਾ ਚਾਹੀਦਾ, ਪਰ ਇਹ ਕੰਮ ਬਾਹਰਲੇ ਐਨ ਆਰ ਆਈ ਵੀਰ ਆ ਕੇ ਸਾਰੇ ਬਾਹਰ ਪਿੰਡਾਂ 'ਚ ਵੀ ਸਾਰੇ ਉਹੀ ਕਰਦੇ ਆ। ਚਲੋ, ਪਰ ਲੋਕਾਂ ਨੂੰ ਲੋੜ ਬਹੁਤ ਹੈ ਇੱਥੇ ਤੇ ਤੁਸੀਂ ਦੇਖ ਰਹੇ ਆ ਹਰੇਕ ਪਾਸੇ ਤੇ ਸਾਰੇ ਲੋੜਵੰਦ ਲੋਕ ਹੀ ਆ ਜਿਨ੍ਹਾਂ ਨੂੰ ਲੋੜ ਆ ਇਸ ਚੀਜ਼ ਦੀ।
ਇੱਕ ਇੱਕ ਸਪੈਸ਼ਲ ਚੀਜ਼ ਮਹਿੰਦੀ ਭਾਜੀ, ਜਦੋਂ ਫਸਟ ਟਾਈਮ ਆਇਆ ਆ ਕੇ ਉਹਨਾਂ ਨੂੰ ਦੇਖਿਆ ਤੇ ਇੱਕ ਅਸੀਂ ਲੇਡੀਜ਼ ਦਾ ਸ਼ੁਰੂ ਕੀਤਾ, ਲੇਡੀਜ਼ ਦੇ ਜੋ ਵੀ ਮੈਡੀਕਲ ਇਸ਼ੂਜ਼ ਆ, ਉਹ ਸਾਰਾ ਇਹ ਇਹ ਟੇਕ ਕੇਅਰ ਕਰਦੇ ਆ ਮਹਿੰਦੀ ਭਾਜੀ, ਸਾਰਾ ਇਹਨਾਂ ਵੱਲੋਂ ਸਪਾਂਸਰ ਕੀਤਾ ਹੁੰਦਾ ਉਹ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪਿੰਡ ਵਾਲੇ ਸਾਰੇ ਨਾਲ ਆ, ਪਿੰਡ ਦੇ ਗੁਰੂ ਘਰ ਵਿੱਚ ਲੱਗਾ ਹੈ, ਸਾਂਝੀ ਜਗ੍ਹਾ ਹੈ ਕੈਂਪ। ਪਿੰਡ ਵਾਲਿਆਂ ਦਾ ਸਹਿਯੋਗ ਬਹੁਤ ਮਿਲਦਾ ਸਾਨੂੰ। ਆਹ ਦੇਖੋ ਜੀ, ਇੱਥੇ ਜਿੱਦਾਂ ਉਧਰ ਰਜਿਸਟ੍ਰੇਸ਼ਨ ਹੋਈ ਹੋਆ ਆ, ਬੀਪੀ ਚੈੱਕ ਹੋ ਰਿਹਾ ਇੱਥੇ, ਇਸ ਇੱਧਰ ਵੀ ਇਸ ਇਸ ਪਾਸੇ ਵੀ ਬੀਪੀ ਚੈੱਕ ਹੋ ਰਿਹਾ। ਜਿੱਦਾਂ ਜਿੱਦਾਂ ਡਾਇਗਨੋਸਿਸ ਹੋਈ ਜਾਣੀ ਆ, ਉਸੇ ਤਰ੍ਹਾਂ ਉਹਨਾਂ ਨੇ ਗਾਂਹ ਵਾਲੇ ਆਪਣੇ ਅਹ, ਦੂਜੇ ਤੇ ਚੱਲਣਾ ਬੂਥ ਦੇ ਵਿੱਚ।
ਇੱਥੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਜੀ ਨਾਲ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਮੈਡੀਸਨ ਵਗੈਰਾ ਫ੍ਰੀ ਦਿੱਤੀ ਜਾ ਰਹੀ ਆ ਜੀ।
ਆਪਣੀ ਆਪਣੀ ਪਰਚੀ ਲੈ ਕੇ।
ਅੱਗੇ ਜੀ।
ਤੇ ਵੈਸੇ ਪਿੰਡ ਅਕਾਲਗੜ੍ਹ ਮੇਰੇ ਨਾਨਕੇ ਆ ਜੀ। ਅਹ ਬਲਦੀਪ ਸਿੰਘ ਗਿੱਲ, ਹਰਗੁਰਚੇਤ ਸਿੰਘ ਗਿੱਲ ਮੇਰੇ ਮਾਮਾ ਜੀ ਆ, ਉਹਨਾਂ ਵੱਲੋਂ ਇਹ ਸਾਰਾ ਕੈਂਪ ਲਾਇਆ ਜਾਂਦਾ ਤੇ ਮੈਨੂੰ ਤਕਰੀਬਨ ਪੰਦਰਾਂ ਕੁ ਸਾਲ ਹੋ ਗਏ ਆਉਂਦੇ ਨੂੰ ਤੇ ਨਾਲ ਜੁੜੇ ਨੂੰ ਇਸ ਅਹ ਇਸ ਕੈਂਪ ਦੇ ਵਿੱਚ।
ਚਲੋ ਜੀ ਭਾਈ, ਅੱਗੇ ਆਓ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਹਵੇਂ ਸਵਰਗਵਾਸੀ ਜਥੇਦਾਰ ਮਹਿੰਦਰ ਸਿੰਘ ਅਤੇ ਸਰਦਾਰ ਅਮਰਾਵ ਸਿੰਘ ਜੀ ਦੀ ਯਾਦ ਵਿੱਚ ਗਿੱਲ ਪਰਿਵਾਰ ਵੱਲੋਂ ਵੀਹਵਾਂ ਮੈਡੀਕਲ ਕੈਂਪ ਜਿਹੜਾ ਚੱਲ ਰਿਹਾ।
ਅੱਜ ਬਹੁਤ ਹੀ ਪਵਿੱਤਰ ਸਥਾਨ ਤੇ ਗਿੱਲ ਪਰਿਵਾਰ ਵੱਲੋਂ ਆਪਣੇ ਬਜ਼ੁਰਗ ਜਥੇਦਾਰ ਮਹਿੰਦਰ ਸਿੰਘ ਜੀ ਦੀ ਯਾਦ ਤੇ ਅਮਰਾਓ ਸਿੰਘ ਦੀ ਯਾਦ ਦੇ ਵਿੱਚ ਇਹ ਵੀਹਵਾਂ ਮੈਡੀਕਲ ਕੈਂਪ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ, ਜਿੱਥੇ ਗਿੱਲ ਪਰਿਵਾਰ ਵੱਲੋਂ ਦੁਨੀਆ ਦੇ ਅਗਾਂਹਵਧੂ ਦੇਸ਼ ਦੇ ਕੈਨੇਡਾ ਦੇ ਵਿੱਚ ਜਾ ਕੇ ਧਰਮ ਦੀ ਕਿਰਤ ਕੀਤੀ ਆ, ਉੱਥੇ ਦਸੌਂਧ ਕੱਢ ਕੇ ਆਪਣੇ ਨਗਰ ਵਿਖੇ, ਜਿੱਥੇ ਸਰਦਾਰ ਮਹਿੰਦਰ ਸਿੰਘ ਜੀ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਉਮਰਾਓ ਸਿੰਘ ਦੀ ਦੋਨਾਂ ਦੀ ਯਾਦ ਦੇ ਵਿੱਚ ਗਿੱਲ ਪਰਿਵਾਰ ਦੀਨ ਦੁਖੀਆਂ ਦੀ ਸੇਵਾ ਵਾਸਤੇ ਮੈਡੀਕਲ ਕੈਂਪ ਲਾ ਕੇ ਸਾਰੀਆਂ ਬਿਮਾਰੀਆਂ ਦਾ ਚੈੱਕਅਪ ਕਰਾਉਣਾ ਤੇ ਜਿਹੜੀਆਂ ਕੋਈ ਵੱਡੀਆਂ ਪ੍ਰੋਬਲਮਾਂ ਉਹਨਾਂ ਨੂੰ ਵੱਡੇ ਨਾਮੀ ਹਸਪੀਟਲਾਂ ਦੇ ਵਿੱਚ ਜਾ ਕੇ ਉਹਨਾਂ ਦੇ ਆਪਰੇਸ਼ਨ ਕਰਾਉਣੇ, ਇਹ ਬਹੁਤ ਵੱਡਾ ਯੋਗਦਾਨ ਗਿੱਲ ਪਰਿਵਾਰ ਵੱਲੋਂ ਪਾਇਆ ਜਾਂਦਾ। ਜਿੱਥੇ ਮੈਡੀਕਲ ਕੈਂਪ ਲਾਉਂਦੇ ਨੇ, ਉੱਥੇ ਨਾਲ ਨਾਲ ਗੇਮਾਂ ਵਾਸਤੇ ਵੀ, ਨੌਜਵਾਨੀ ਨੂੰ ਗੇਮਾਂ ਦੇ ਪਾਸੇ ਪ੍ਰਫੁੱਲਤ ਕਰਨ ਦੇ ਲਈ ਵੀ ਬਹੁਤ ਵੱਡਾ ਯੋਗਦਾਨ ਗਿੱਲ ਪਰਿਵਾਰ ਵੱਲੋਂ ਪਾਇਆ ਜਾਂਦਾ। ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਸਾਡੇ ਇਸ ਪਰਿਵਾਰ ਦਾ ਆ। ਇਸ ਕਰਕੇ ਇਹ ਆਪਣੇ ਪੁਰਖਿਆਂ ਦੇ ਦਰਸਾਏ ਹੋਏ ਮਾਰਗ ਤੇ ਚੱਲਦੇ ਹੋਏ ਜਿੱਥੇ ਸਮਾਜ ਦੀ ਸੇਵਾ ਕਰਦੇ ਆ, ਦੀਨ ਦੁਖੀਆਂ ਦੀ ਸੇਵਾ ਕਰਦੇ ਆ, ਗੁਰੂ ਮਹਾਰਾਜ ਦੀ ਅਪਾਰ ਕਿਰਪਾ ਗਿੱਲ ਪਰਿਵਾਰ ਤੇ ਆ। ਉੱਥੇ ਸਾਰੇ ਐਨ ਆਰ ਆਈ ਵੀਰ ਵਿਦੇਸ਼ ਤੋਂ ਚੱਲ ਕੇ ਸਾਡੇ ਪੰਡਿਤ ਜੀ, ਹੈਪੀ ਜੀ, ਬਾਠ ਸਾਹਿਬ ਤੇ ਸਾਰੀਆਂ ਮਹਾਨ ਸ਼ਖਸੀਅਤਾਂ ਇਸ ਕੁੰਭ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਵੀ ਲਾਉਂਦੇ ਆ ਤੇ ਗਿੱਲ ਪਰਿਵਾਰ ਨੂੰ ਹਲਾਸ਼ੇਰੀ ਵੀ ਆ ਕੇ ਦਿੰਦੇ ਆ ਕਿ ਬਹੁਤ ਵੱਡਾ ਇਹ ਯੋਗਦਾਨ ਜਿਹੜਾ ਹੈ ਸਮਾਜ ਦੇ ਵਿੱਚ ਪਾਉਂਦੇ ਆ ਤੇ ਬਹੁਤ ਵੱਡਾ ਉਪਰਾਲਾ। ਜਿਹੜੇ ਗਰੀਬ ਪਰਿਵਾਰ ਤੇ ਹਸਪੀਟਲਾਂ ਦੇ ਵਿੱਚ ਜਾ ਕੇ ਮਹਿੰਗੇ ਇਲਾਜ ਨਹੀਂ ਕਰਾ ਸਕਦੇ, ਉਹਨਾਂ ਦੇ ਫ੍ਰੀ ਇਲਾਜ ਜਿਹੜੇ ਇੱਥੇ ਕੀਤੇ ਜਾਂਦੇ ਆ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ ਆ ਤੇ ਤੁਸੀਂ ਸਾਡੀ ਹੈਲਪ ਵੀ ਬਹੁਤ ਕੀਤੀ ਐਡਵਰਟਾਈਜ਼ਮੈਂਟ ਵਿੱਚ। ਉਸ ਤੋਂ ਬਾਅਦ ਇਲਾਕੇ ਦਾ, ਸਾਡੇ ਪਿੰਡ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਥ ਦੇਣ ਲਈ। ਇਹ ਸਾਰਾ ਕੁਝ ਉਹਨਾਂ ਦਾ ਕੀਤਾ ਆ ਕਰਕੇ ਇਕੱਲੇ ਬੰਦੇ ਦਾ ਤਾਂ ਕੰਮ ਨਹੀਂ ਹੈ।